ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨੋਖੇ ਬਚਨ। ਪਿਆਰੀ ਸਾਧ ਸੰਗਤ ਜੀਓ, ਪਟਨੀ ਤੋਂ ਕਲਕੱਤੇ ਹੁੰਦੇ ਹੋਏ ਗੁਰੂ ਸਾਹਿਬ ਜੀ ਬੰਗਾਲ ਪਹੁੰਚੇ। ਇਸ ਸਫ਼ਰ ਦੌਰਾਨ ਗੁਰੂ ਜੀ ਢਾਕੇ ਦੇ ਲਾਗੇ ਇੱਕ ਪਿੰਡ ਵਿੱਚ ਗਏ। ਉੱਥੋਂ ਦੇ ਲੋਕ ਬੜੇ ਭੈੜੇ ਤੇ ਅਕਿਰਤਘਣ ਸਨ। ਜਦੋਂ guru nanak dev ji ਤੇ ਭਾਈ ਮਰਦਾਨਾ ਜੀ ਉੱਥੇ ਗਏ ਤਾਂ ਉਹਨਾਂ ਨੇ ਆਪਣੇ ਸੁਭਾਅ ਮੁਤਾਬਕ ਗੁਰੂ ਜੀ ਤੇ ਭਾਈ ਮਰਦਾਨਾ ਜੀ ਦਾ ਕੋਈ ਵੀ ਆਦਰ ਤੇ ਸਤਿਕਾਰ ਤੇ ਸੇਵਾ ਨਾ ਕੀਤੀ। ਗੁਰੂ ਜੀ ਨੇ ਇੱਕ ਰਾਤ ਉੱਥੇ ਬਤੀਤ ਕੀਤੀ ਤੇ ਅਗਲੇ ਦਿਨ ਜਦੋਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ, "ਵਸਦੇ ਰਹੋ।" ਉੱਥੋਂ ਚੱਲ ਕੇ ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਇੱਕ ਹੋਰ ਪਿੰਡ ਵਿੱਚ ਜਾ ਪਹੁੰਚੇ। ਉਸ ਪਿੰਡ ਦੇ ਲੋਕ ਪਹਿਲੇ ਪਿੰਡ ਵਾਲਿਆਂ ਦੇ ਉਲਟ ਬਹੁਤ ਹੀ ਚੰਗੇ ਸਨ ਤੇ ਉਹਨਾਂ ਨੇ ਗੁਰੂ ਜੀ ਤੇ ਭਾਈ ਮਰਦਾਨਾ ਜੀ ਦੀ ਬੜੀ ਸੇਵਾ ਭਾਵਨਾ ਦੇ ਨਾਲ ਸੇਵਾ ਕੀਤੀ। ਗੁਰੂ ਜੀ ਨੇ ਉੱਥੇ ਵੀ ਇੱਕ ਰਾਤ ਗੁਜ਼ਾਰੀ ਤੇ ਅਗਲੇ ਦਿਨ ਉੱਥੋਂ ਤੁਰਨ ਲੱਗਿਆਂ ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ, "ਉੱਜੜ ਜਾਓ।" ਗੁਰੂ ਜੀ ਦੇ ਅਜਿਹੇ ਅਨੋਖੇ ਬਚਨ ਸੁਣ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ। ਉਹ ਗੁਰੂ ਜੀ ਨੂੰ ਪੁੱਛਣ ਲੱਗੇ, "ਗੁਰੂ ਜੀ, ਆਪ ਜੀ ਨੇ ਇਹ ਕੈਸੇ ਅਨੋਖੇ ਬਚਨ ਕਹੇ ਹਨ? ਜਿਹੜੇ ਪਿੰਡ ਵਾਲੇ ਬੁਰੇ ਸਨ, ਉਹਨਾਂ ਨੂੰ ਤੁਸੀਂ ਕਿਹਾ ਵਸਦੇ ਰਹੋ, ਪਰ ਇਸ ਪਿੰਡ ਵਾਲੇ ਲੋਕ ਜੋ ਕਿ ਚੰਗੇ ਇਨਸਾਨ ਤੇ ਸਭ ਦਾ ਭਲਾ ਕਰਨ ਵਾਲੇ ਹਨ ਤੇ ਜਿਨ੍ਹਾਂ ਨੇ ਸਾਡੀ ਵੀ ਬੜੇ ਪ੍ਰੇਮ ਦੇ ਨਾਲ ਸੇਵਾ ਕੀਤੀ ਹੈ, ਉਹਨਾਂ ਨੂੰ ਤੁਸੀਂ ਅਸੀਸ ਦੇਣ ਦੀ ਬਜਾਏ ਬਦ ਅਸੀਸ ਦੇ ਦਿੱਤੀ ਹੈ ਕਿ ਉੱਜੜ ਜਾਓ। ਜੀ ਦੇ ਇਹ ਕੈਸੇ ਉਲਟੇ ਬਚਨ ਹਨ?" ਗੁਰੂ ਜੀ ਮੁਸਕਰਾ ਕੇ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ, "ਭਾਈ ਮਰਦਾਨਾ ਜੀ, ਅਸੀਂ ਜੋ ਵੀ ਕੁਝ ਵੀ ਕਿਹਾ ਹੈ, ਉਹ ਸਭ ਦੇ ਭਲੇ ਲਈ ਹੀ ਕਿਹਾ ਹੈ। ਪਹਿਲੇ ਪਿੰਡ ਵਾਲੇ ਲੋਕ ਬੁਰੇ ਸਨ। ਉਹ ਜਿੱਥੇ ਵੀ ਜਾਣਗੇ, ਉੱਥੇ ਦੂਸਰਿਆਂ ਨੂੰ ਵੀ ਆਪਣੇ ਵਾਂਗ ਬੁਰੇ ਕੰਮ ਹੀ ਸਿਖਾਉਣਗੇ ਤੇ ਬੁਰਾਈ ਨੂੰ ਹੋਰ ਅੱਗੇ ਵਧਾਉਣਗੇ। ਇਸ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਉੱਥੇ ਹੀ ਵਸਦੇ ਰਹਿਣ ਤਾਂ ਕਿ ਉਹਨਾਂ ਦੁਆਰਾ ਬੁਰਾਈ ਹੋਰ ਅੱਗੇ ਨਾ ਵਧੇ। ਪਰ ਦੂਜੇ ਪਿੰਡ ਦੇ ਲੋਕ ਭਲੇ ਸਨ। ਅਸੀਂ ਉਹਨਾਂ ਨੂੰ ਕਿਹਾ ਕਿ ਉੱਜੜ ਜਾਓ, ਜਿਸ ਦਾ ਭਾਵ ਸੀ ਕਿ ਉਹਨਾਂ ਦੇ ਕੰਮਾਂ ਕਾਰਾਂ ਵਿੱਚ ਵਾਧਾ ਹੋਵੇ ਤੇ ਉਹ ਆਪਣੇ ਕਾਰੋਬਾਰ ਲਈ ਦੂਰ ਦੁਰਾਡੇ ਜਾਣ, ਤਾਂ ਕਿ ਜਿੱਥੇ ਵੀ ਉਹ ਜਾਣ, ਉੱਥੇ ਜਾ ਕੇ ਸ਼ੁਭ ਗੁਣਾਂ ਦਾ ਪ੍ਰਚਾਰ ਪ੍ਰਸਾਰ ਕਰਨ। ਇਸ ਵਿੱਚ ਹੀ ਸਭ ਦਾ ਭਲਾ ਹੈ। ਗੁਰੂ ਸਾਹਿਬ ਜੀ ਦੇ ਇਹ ਅਨੋਖੇ ਵਚਨ ਸੁਣ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਤੇ ਪ੍ਰਸੰਨ ਹੋਏ ਅਤੇ ਗੁਰੂ ਜੀ ਦੇ ਗੁਣ ਗਾਇਨ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨੋਖੇ ਬਚਨ। ਪਿਆਰੀ ਸਾਧ ਸੰਗਤ ਜੀਓ, ਪਟਨੀ ਤੋਂ ਕਲਕੱਤੇ ਹੁੰਦੇ ਹੋਏ ਗੁਰੂ ਸਾਹਿਬ ਜੀ ਬੰਗਾਲ ਪਹੁੰਚੇ। ਇਸ ਸਫ਼ਰ ਦੌਰਾਨ ਗੁਰੂ ਜੀ ਢਾਕੇ ਦੇ ਲਾਗੇ ਇੱਕ ਪਿੰਡ ਵਿੱਚ ਗਏ। ਉੱਥੋਂ ਦੇ ਲੋਕ ਬੜੇ ਭੈੜੇ ਤੇ ਅਕਿਰਤਘਣ ਸਨ। ਜਦੋਂ guru nanak dev ji ਤੇ ਭਾਈ ਮਰਦਾਨਾ ਜੀ ਉੱਥੇ ਗਏ ਤਾਂ ਉਹਨਾਂ ਨੇ ਆਪਣੇ ਸੁਭਾਅ ਮੁਤਾਬਕ ਗੁਰੂ ਜੀ ਤੇ ਭਾਈ ਮਰਦਾਨਾ ਜੀ ਦਾ ਕੋਈ ਵੀ ਆਦਰ ਤੇ ਸਤਿਕਾਰ ਤੇ ਸੇਵਾ ਨਾ ਕੀਤੀ। ਗੁਰੂ ਜੀ ਨੇ ਇੱਕ ਰਾਤ ਉੱਥੇ ਬਤੀਤ ਕੀਤੀ ਤੇ ਅਗਲੇ ਦਿਨ ਜਦੋਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ, "ਵਸਦੇ ਰਹੋ।" ਉੱਥੋਂ ਚੱਲ ਕੇ ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਇੱਕ ਹੋਰ ਪਿੰਡ ਵਿੱਚ ਜਾ ਪਹੁੰਚੇ। ਉਸ ਪਿੰਡ ਦੇ ਲੋਕ ਪਹਿਲੇ ਪਿੰਡ ਵਾਲਿਆਂ ਦੇ ਉਲਟ ਬਹੁਤ ਹੀ ਚੰਗੇ ਸਨ ਤੇ ਉਹਨਾਂ ਨੇ ਗੁਰੂ ਜੀ ਤੇ ਭਾਈ ਮਰਦਾਨਾ ਜੀ ਦੀ ਬੜੀ ਸੇਵਾ ਭਾਵਨਾ ਦੇ ਨਾਲ ਸੇਵਾ ਕੀਤੀ।
ਗੁਰੂ ਜੀ ਨੇ ਉੱਥੇ ਵੀ ਇੱਕ ਰਾਤ ਗੁਜ਼ਾਰੀ ਤੇ ਅਗਲੇ ਦਿਨ ਉੱਥੋਂ ਤੁਰਨ ਲੱਗਿਆਂ ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ, ਉੱਜੜ ਜਾਓ। ਗੁਰੂ ਜੀ ਦੇ ਅਜਿਹੇ ਅਨੋਖੇ ਬਚਨ ਸੁਣ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ। ਉਹ ਗੁਰੂ ਜੀ ਨੂੰ ਪੁੱਛਣ ਲੱਗੇ, ਗੁਰੂ ਜੀ, ਆਪ ਜੀ ਨੇ ਇਹ ਕੈਸੇ ਅਨੋਖੇ ਬਚਨ ਕਹੇ ਹਨ? ਜਿਹੜੇ ਪਿੰਡ ਵਾਲੇ ਬੁਰੇ ਸਨ, ਉਹਨਾਂ ਨੂੰ ਤੁਸੀਂ ਕਿਹਾ ਵਸਦੇ ਰਹੋ, ਪਰ ਇਸ ਪਿੰਡ ਵਾਲੇ ਲੋਕ ਜੋ ਕਿ ਚੰਗੇ ਇਨਸਾਨ ਤੇ ਸਭ ਦਾ ਭਲਾ ਕਰਨ ਵਾਲੇ ਹਨ ਤੇ ਜਿਨ੍ਹਾਂ ਨੇ ਸਾਡੀ ਵੀ ਬੜੇ ਪ੍ਰੇਮ ਦੇ ਨਾਲ ਸੇਵਾ ਕੀਤੀ ਹੈ, ਉਹਨਾਂ ਨੂੰ ਤੁਸੀਂ ਅਸੀਸ ਦੇਣ ਦੀ ਬਜਾਏ ਬਦ ਅਸੀਸ ਦੇ ਦਿੱਤੀ ਹੈ ਕਿ ਉੱਜੜ ਜਾਓ। ਜੀ ਦੇ ਇਹ ਕੈਸੇ ਉਲਟੇ ਬਚਨ ਹਨ? ਗੁਰੂ ਜੀ ਮੁਸਕਰਾ ਕੇ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ, ਭਾਈ ਮਰਦਾਨਾ ਜੀ, ਅਸੀਂ ਜੋ ਵੀ ਕੁਝ ਵੀ ਕਿਹਾ ਹੈ, ਉਹ ਸਭ ਦੇ ਭਲੇ ਲਈ ਹੀ ਕਿਹਾ ਹੈ। ਪਹਿਲੇ ਪਿੰਡ ਵਾਲੇ ਲੋਕ ਬੁਰੇ ਸਨ, ਉਹ ਜਿੱਥੇ ਵੀ ਜਾਣਗੇ ਉੱਥੇ ਦੂਸਰਿਆਂ ਨੂੰ ਵੀ ਆਪਣੇ ਵਾਂਗ ਬੁਰੇ ਕੰਮ ਹੀ ਸਿਖਾਉਣਗੇ ਤੇ ਬੁਰਾਈ ਨੂੰ ਹੋਰ ਅੱਗੇ ਵਧਾਉਣਗੇ। ਇਸ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਉੱਥੇ ਹੀ ਵਸਦੇ ਰਹਿਣ ਤਾਂ ਕਿ ਉਹਨਾਂ ਦੁਆਰਾ ਬੁਰਾਈ ਹੋਰ ਅੱਗੇ ਨਾ ਵਧੇ। ਪਰ ਦੂਜੇ ਪਿੰਡ ਦੇ ਲੋਕ ਭਲੇ ਸਨ, ਅਸੀਂ ਉਹਨਾਂ ਨੂੰ ਕਿਹਾ ਕਿ ਉੱਜੜ ਜਾਓ, ਜਿਸ ਦਾ ਭਾਵ ਸੀ ਕਿ ਉਹਨਾਂ ਦੇ ਕੰਮਾਂ ਕਾਰਾਂ ਵਿੱਚ ਵਾਧਾ ਹੋਵੇ ਤੇ ਉਹ ਆਪਣੇ ਕਾਰੋਬਾਰ ਲਈ ਦੂਰ ਦੁਰਾਡੇ ਜਾਣ, ਤਾਂ ਕਿ ਜਿੱਥੇ ਵੀ ਉਹ ਜਾਣ ਉੱਥੇ ਜਾ ਕੇ ਸ਼ੁਭ ਗੁਣਾਂ ਦਾ ਪ੍ਰਚਾਰ ਪ੍ਰਸਾਰ ਕਰਨ। ਇਸ ਵਿੱਚ ਹੀ ਸਭ ਦਾ ਭਲਾ ਹੈ। ਗੁਰੂ ਸਾਹਿਬ ਜੀ ਦੇ ਇਹ ਅਨੋਖੇ ਵਚਨ ਸੁਣ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਤੇ ਪ੍ਰਸੰਨ ਹੋਏ ਅਤੇ ਗੁਰੂ ਜੀ ਦੇ ਗੁਣ ਗਾਇਨ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।